ਕਰਦਾ ਸਟਾਰਟ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦਾ ਵਿਚਾਰ ਚਰਚਾ ਦਾ ਵਿਸ਼ਾ ਹੈਗਾ ਵਾ ਵੀ ਹੜਤਾਲ ਜਿਹੜੀ ਆ ਫੈਡਰੇਸ਼ਨ ਆਫ ਆੜ੍ਹਤੀ ਵੱਲੋਂ ਇਹ ਕਿਉਂ ਕੀਤੀ ਗਈ ਹੈ, ਕੀ ਕਾਰਨ ਨੇ ਸਾਰੇ ਹੜਤਾਲ ਦੇ। ਮੇਰੇ ਨਾਲ ਜਿਹੜੇ ਆ ਵੀਰ ਨਰਿੰਦਰ ਸਿੰਘ ਜੀ ਦਾਣਾ ਮੰਡੀ ਭਿੱਖੀਵਿੰਡ ਤੋਂ ਜਿਹੜੇ ਉਹ ਨਾਲ ਹਾਜ਼ਰ ਨੇ। ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਇਹ ਆੜ੍ਹਤੀਆਂ ਨੂੰ ਜਿਹੜਾ ਵਾ ਐਡਾ ਵੱਡਾ ਕਦਮ ਕਿਉਂ ਚੁੱਕਣਾ ਪਿਆ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ Ranjit Dhillon ਫੇਸਬੁੱਕ ਚੈਨਲ ਦੇ ਉੱਪਰ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਸਾਨੂੰ ਟਾਈਮ ਦਿੱਤਾ, ਕਿਉਂਕਿ ਤੁਹਾਡੇ ਵੀ ਰੁਝੇਵੇਂ ਜਿਹੜੇ ਉਹ ਚੱਲ ਰਹੇ ਆ ਇਹ ਹੜਤਾਲ ਨੂੰ ਲੈ ਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹ ਜਾਣਕਾਰੀ ਲਵਾਂਗੇ ਦਰਸ਼ਕਾਂ ਨੂੰ ਜਿਹੜੀ ਆ ਕਿਸਾਨ ਵੀਰਾਂ ਨੂੰ ਸਭ ਤੋਂ ਵੱਡੀ ਮੁਸ਼ਕਲ ਜਿਹੜੀ ਆ ਰਹੀ ਆ, ਕਿਉਂਕਿ ਝੋਨਾ ਜਿਹੜਾ ਵਾ ਪੱਕ ਚੁੱਕਾ ਵਾ, ਇਸ ਟਾਈਮ 15/9 ਜਿਹੜੀ ਆ ਉਹ ਵੀ ਪੱਕ ਗਈ ਹੈ। ਤੇ ਸਭ ਤੋਂ ਵੱਡੀ ਮੁਸ਼ਕਲ ਆ ਜਿਹੜੀ ਸ਼ੈਲਰਾਂ ਵਾਲਿਆਂ ਦੀ, ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆਪਾਂ ਉਹ ਕਿਸਾਨ ਵੀਰਾਂ ਦੇ ਸਾਹਮਣੇ ਰੱਖਦੇ।
ਸਭ ਤੋਂ ਪਹਿਲਾਂ ਸਾਰੇ ਹੀ ਕਿਸਾਨ ਭਰਾ, ਆੜ੍ਹਤੀ ਸਾਹਿਬਾਨ, ਮਜ਼ਦੂਰ ਔਰ ਸਾਡੇ ਮੁਨੀਮ ਭਰਾ, ਜਿੰਨੇ ਵੀ ਸਾਡੇ ਆੜ੍ਹਤ ਦੀ ਟ੍ਰੇਡ ਦੇ ਨਾਲ ਜੁੜੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਜਿਹੜੇ ਆ ਭਿੱਖੀਵਿੰਡ ਦੇ ਵਾਈਸ ਪ੍ਰਧਾਨ ਸਰਦਾਰ ਮਨਿੰਦਰ ਸਿੰਘ ਤਤਲਾ ਸਾਹਿਬ ਔਰ ਸਾਡੇ ਵੀਰ ਪਰਮਜੀਤ ਸਿੰਘ ਜੀ ਜਿਹੜੇ ਕਿ ਡਿਸਟ੍ਰਿਕਟ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਕੁਲਵੀਰ ਸਿੰਘ ਕਸੇਲ ਜੀ ਔਰ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਆ ਤੁਰੇ, ਉਹ ਵੀ ਮੇਰੇ ਨਾਲ ਅੱਜ ਇੱਥੇ ਬੈਠੇ ਆ। ਸੋ ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਪਹਿਲਾਂ ਮੈਂ ਗੱਲ ਕਰਾਂ ਕਿ ਜਿਹੜੀ ਮੈਂ ਆੜ੍ਹਤੀਆਂ ਸ਼ੁਰੂ ਕਰਾਂਗਾ ਥੋੜ੍ਹੀ ਇੱਕ ਮਿੰਟ ਵਾਸਤੇ ਕਿ ਜਿਹੜੀ ਆੜ੍ਹਤੀਆਂ ਦੀ ਮੁਸ਼ਕਲ ਆ ਇਹ ਅੱਜ ਦੀ ਨਹੀਂ ਆ, ਇਹ ਸਾਡੀ ਇੱਕ 2018 ਦੀ ਪੈਂਡਿੰਗ ਚਿਰੋਕਣੀ ਮੰਗ ਆ।
ਜੀ,
ਜਿਹੜੀ ਸਾਡੀ ਦਾਮੀ 2018 ਦੇ ਵਿੱਚ ਜਿਹੜੀ ਸਾਨੂੰ 2.5% ਰਣਜੀਤ ਜੀ ਮਿਲਦੀ ਸੀ ਨਾ ਉਹ ਸਾਡੀ ਜਿਹੜੀ ਹੈਗੀ ਸੀ ਉਹਦੇ ਪਰਸੈਂਟੇਜ ਦੇ ਹਿਸਾਬ ਨਾਲ 2018 ਦੇ ਵਿੱਚ ਇਹਨੂੰ ਕੇਂਦਰ ਸਰਕਾਰ ਨੇ ਕੁਇੰਟਲਾਂ 'ਚ ਕਰਤਾ, 46 ਰੁਪਏ ਕੁਇੰਟਲ ਦੇ ਨਾਲ ਇਹਨੂੰ ਜੋੜ ਦਿੱਤਾ ਗਿਆ, ਜਿਹੜੀ ਕਿ 2 ਰੁਪਏ ਦੇ ਆਸ-ਪਾਸ ਬੈਠਦੀ ਔਰ ਇਹ ਜਿਹੜੀ ਆ ਉਹ ਸਾਡੀ ਤੇ ਇੱਕ ਚਿਰੋਕਣੀ ਮੰਗ ਰਹੀ ਹੈ।
ਜੀ, ਜੀ। ਜੀ।
ਨਾਲ ਦੀ ਨਾਲ ਜਿਹੜੀ ਸਾਡਾ ਹੁਣ ਇਸ਼ੂ ਸਭ ਤੋਂ ਵੱਡਾ ਕ੍ਰੀਏਟ ਹੋਇਆ ਉਹ ਆ ਕਿ ਪੰਜਾਬ ਦੇ ਵਿੱਚ ਤਕਰੀਬਨ 182-83 ਲੱਖ ਟਨ ਜਿਹੜਾ ਪੈਡੀ ਜਿਹੜੀ ਨਾ ਪੰਜਾਬ ਦੇ ਵਿੱਚ ਆਉਂਦੀ ਹੈ ਔਰ ਹੋਇਆ ਕੀ ਕਿ ਪਿਛਲੇ ਸਾਲ ਜਦੋਂ ਸ਼ੈਲਰਾਂ ਦੀ ਗੱਲ ਕੀਤੀ ਆ, ਸ਼ੈਲਰਾਂ ਨੇ ਜਿਹੜਾ ਵਾ ਸਾਡੇ ਕੋਲੋਂ ਪੰਜਾਬ ਸਰਕਾਰ ਦੀ ਖਰੀਦ ਕੀਤੀ ਹੋਈ ਜਿਹੜੀ ਪੈਡੀ ਉਹ ਲੈ ਕੇ ਜਾਣੀ ਹੁੰਦੀ ਆ, ਉਹਨਾਂ ਆਪਣੀ ਮਿਹਨਤ ਮਜ਼ਦੂਰੀ ਲੈਣੀ ਹੁੰਦੀ ਆ ਤੇ ਉਹਨਾਂ ਨੇ ਇਹ ਜਿਹੜਾ ਸਰਕਾਰੀ ਗੋਦਾਮਾਂ ਤੱਕ ਅਨਾਜ ਦੀ ਸ਼ੈਲਿੰਗ ਕਰਕੇ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਸਰਕਾਰੀ FCI ਦੇ ਗੋਦਾਮਾਂ 'ਚ ਪਹੁੰਚਾਉਣਾ ਹੁੰਦਾ ਤੇ ਆਪਣੀ ਬਣਦੀ ਉਹਨਾਂ ਨੇ ਮਿਹਨਤ ਲੈਣੀ ਹੁੰਦੀ ਹੈ।
ਜੀ। ਜੀ, ਮਿਹਨਤ ਲੈਣੀ ਹੁੰਦੀ।
ਉਹਦੇ ਵਿੱਚ ਬੜਾ ਵੱਡਾ ਇੱਕ ਕ੍ਰਾਈਸਿਸ ਆ ਗਿਆ ਕਿ ਕੇਂਦਰ ਸਰਕਾਰ ਨੇ, FCI ਨੇ ਪੂਰੇ ਮਾਪਦੰਡ ਦੇ ਮੁਤਾਬਕ ਉਹਨਾਂ ਨੇ ਜਿੰਨੀ 67 ਕਿਲੋ ਚੌਲ ਦੇਣੇ ਹੁੰਦੇ ਆ ਉਹ ਸਾਰੇ ਚੌਲ ਦੇ ਪੂਰੇ ਕਰਨ ਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਧਿਆਨ ਨਹੀਂ ਦਿੱਤਾ ਔਰ ਸਮੇਂ ਸਿਰ FCI ਨੇ ਉਹਨਾਂ ਦੇ ਅੰਦਰੋਂ ਜਿਹੜਾ ਝੋਨੇ ਦਾ ਸਟਾਕ ਸੀ, ਭੰਡਾਰ ਸੀ, ਉਹ ਗੋਦਾਮਾਂ ਦੇ ਵਿੱਚ ਨਹੀਂ ਲਵਾਇਆ, ਜਿਸ ਦੇ ਕਾਰਨ ਉਹਨਾਂ ਨੂੰ ਬਹੁਤ ਵੱਡਾ ਲਾਸ ਵੀ ਹੋਇਆ।
ਜੀ, ਜੀ।
ਸਪੇਸ ਦਾ ਸਭ ਤੋਂ ਵੱਡਾ ਇਸ਼ੂ ਕ੍ਰੀਏਟ ਹੋਇਆ ਕਿ ਜਦੋਂ ਸ਼ੈਲਰਾਂ ਦੇ ਵਿੱਚ ਪਿਛਲੇ ਸਾਲ ਦਾ ਜਿਹੜਾ ਚਾਵਲ ਹੀ ਨਹੀਂ ਚੁੱਕਿਆ ਗਿਆ, FCI ਨੇ ਆਪਣੀ ਬਣਦਾ ਫਰਜ਼ ਨਹੀਂ ਅਦਾ ਕੀਤਾ ਤੇ ਨਵੀਂ ਫਸਲ ਜਿਹੜੀ ਝੋਨੇ ਦੀ ਆ ਉਹ ਖਰੀਦ ਕੀਤੀ ਮੰਡੀਆਂ ਦੇ ਵਿੱਚੋਂ, ਕਿਵੇਂ ਚੁੱਕ ਕੇ ਸ਼ੈਲਰ ਵਾਲੇ ਲਿਜਾਣ? ਸੋ ਉਹ ਫੇਰ ਅਗਲੀ ਫਸਲ ਜਿਹੜੀ ਹੈ 182 ਲੱਖ ਟਨ ਜਿਹੜੀ ਝੋਨੇ ਦੀ ਸਿਰ ਤੇ ਖੜੀ ਆ, ਜਿਹਦੇ 115 ਲੱਖ ਮੀਟਰਿਕ ਟਨ ਜਿਹੜੇ ਆ ਚਾਵਲ ਫੇਰ ਬਣਨੇ ਆ। ਸੋ ਸਾਡੇ ਆੜ੍ਹਤੀਆਂ ਦੇ ਨਾਲ ਇਸ਼ੂ ਇਹ ਕ੍ਰੀਏਟ ਹੋ ਗਿਆ ਕਿ ਸਰਕਾਰ ਕਹਿੰਦੀ ਕਿ ਝੋਨਾ ਅਸੀਂ ਖਰੀਦਾਂਗੇ ਸਮੇਂ ਸਿਰ, ਪਰ ਜਿਹੜਾ ਸਮੇਂ ਸਿਰ ਖਰੀਦ ਕੀਤਾ ਝੋਨਾ ਆੜ੍ਹਤੀਆਂ ਦੇ, ਕਿਸਾਨ ਤਾਂ ਆਪਣਾ ਝੋਨਾ ਵੇਚ ਕੇ ਚਲਾ ਗਿਆ ਮੰਡੀਆਂ ਦੇ ਵਿੱਚੋਂ, ਤਾਂ ਸਰਕਾਰ ਨੇ ਵੀ ਖਰੀਦ ਕਰਕੇ ਆਪਣਾ ਜਿਹੜਾ ਵਾ ਉਹ ਅਦਾ ਫਰਜ਼ ਪੂਰਾ ਕਰਤਾ।
ਹੂੰ ਜੀ।
ਹੁਣ ਜਦੋਂ ਜਿਹੜੇ ਉਹਨਾਂ ਸਪੇਸ ਨਾ ਹੋਣ ਕਰਕੇ ਐਗਰੀਮੈਂਟ ਹੀ ਨਹੀਂ ਹੋ ਰਿਹਾ ਸ਼ੈਲਰਾਂ ਵਾਲਿਆਂ ਦੇ ਨਾਲ ਸਰਕਾਰ ਦੇ, ਜੋ ਸਰਕਾਰ ਤੋਂ ਝੋਨਾ ਮੰਡੀਆਂ 'ਚੋਂ ਲਿਫਟਿੰਗ ਨਹੀਂ ਹੋਊਗਾ ਤਾਂ ਆੜ੍ਹਤੀਆਂ ਨੂੰ ਵੱਡੀ ਵੱਡੀ ਸਮੱਸਿਆ ਆ ਜਾਂਦੀ ਹੈ ਕਿ ਜਦੋਂ ਮਾਲ ਖਰੀਦ ਹੋ ਗਈ, ਝੋਨਾ ਮੰਡੀਆਂ ਪੈਂਡਿੰਗ ਰਹਿ ਗਿਆ, ਚੱਕੇ ਲੱਗੇ।
ਹਾਂਜੀ,
ਸਾਡੇ ਮਜ਼ਦੂਰ ਭਰਾ ਜਿਹੜੇ ਆ, ਜਿਨ੍ਹਾਂ ਨੂੰ ਕੇਵਲ ਮਜ਼ਦੂਰੀ ਜਿਹੜੀ ਆ ਮਿਲਣੀ ਇਹਦੇ ਵਿੱਚੋਂ, ਉਹਨਾਂ ਨੂੰ ਮੁੜ ਕੇ ਉਹਦੇ ਦੁਬਾਰਾ ਚੱਕੇ ਲਾਉਣੇ ਪੈਂਦੇ ਆ। ਫਿਰ ਉਹ ਮਹੀਨਾ ਮਹੀਨਾ ਚੁੱਕਿਆ ਨਹੀਂ ਜਾਊਗਾ ਮਾਲ, ਜੇ ਚੁੱਕਿਆ ਨਹੀਂ ਜਾਊਗਾ ਤੇ ਸ਼ਾਰਟੇਜ ਪਊਗੀ। ਜੇ ਸ਼ਾਰਟੇਜ ਪਊਗੀ, ਸਾਨੂੰ ਤਾਂ ਪਹਿਲਾਂ ਹੀ 46 ਰੁਪਏ ਕੁਇੰਟਲ ਤੇ ਸੀਮਿਤ ਕਰਤਾ ਸਰਕਾਰਾਂ ਨੇ, ਫਿਰ ਅਸੀਂ ਉਹਦੀ ਸ਼ਾਰਟੇਜ ਜਿਹੜੀ ਆ ਕੌਣ ਜ਼ਿੰਮੇਦਾਰ ਹੋਊਗਾ? ਉਹ ਖੁੱਲ੍ਹੇ ਅਸਮਾਨ ਤੇ ਸਰਕਾਰ ਦਾ ਕਰੋੜਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋਊਗਾ। ਅਸੀਂ ਤਾਂ ਕਹਿੰਦੇ ਕੇਂਦਰ ਸਰਕਾਰ ਨੇ ਜਿਹੜਾ ਵਾ ਉਹ ਚੌਲਾਂ ਦੀ ਜਿਹੜੀ ਨਹੀਂ ਚੁਕਾਈ ਕੀਤੀ, ਜਿਹਦੇ ਕਰਕੇ ਇਹ ਸ਼ੈਲਰ ਮਾਲਕਾਂ ਨੂੰ ਵੱਡਾ ਘਾਟਾ ਔਰ ਸ਼ੈਲਰ ਮਾਲਕ ਜਿਹੜੇ ਆ ਉਹ ਕ੍ਰਾਈਸਿਸ ਤੇ ਇੰਡਸਟਰੀ ਚਲੇਗੀ। ਇਸ ਕਰਕੇ ਜਿਹੜਾ ਸ਼ੈਲਰਾਂ ਤੋਂ ਕੰਮ ਇਸ਼ੂ ਸਟਾਰਟ ਹੋਇਆ ਔਰ ਸਾਡੀਆਂ ਮੰਗਾਂ ਦੇ ਚਿਰੋਕਣੀਆਂ ਜੀ, ਸਾਡੀ ਮੰਗ ਤੇ ਚਿਰੋਕਣੀ ਆ, ਅਸੀਂ ਤਾਂ ਉੱਤੇ ਅੜੇ ਸਾਡੀ 2.5% ਦਾਮੀ ਜਿਹੜੀ ਪੂਰੀ ਕੀਤੀ ਜਾਵੇ।
ਠੀਕ ਹੈ ਜੀ। ਤੇ ਕੁੱਲ ਮਿਲਾ ਕੇ ਮੁੱਦਾ ਮਤਲਬ ਇਹ ਹੋਇਆ ਕਿ ਸਰਕਾਰ ਦੇ ਕੋਲ ਜਿਹੜੀ ਉਹ ਸਪੇਸ ਨਹੀਂ ਹੈਗੀ, ਇਸ ਕਰਕੇ ਜਿਹੜੇ ਸ਼ੈਲਰ ਵਾਲੇ ਆ।
ਸਪੇਸ ਦਾ ਇਸ਼ੂ ਵੱਡਾ ਕ੍ਰੀਏਟ ਹੋਇਆ। ਬਾਂਸਲ ਸਾਹਿਬ ਨੇ ਉਹ ਦਿਨ ਡਿਬੇਟ ਤੇ ਗੱਲ ਕਹੀ ਆ ਕਿ ਤੁਸੀਂ ਆਪਣਾ ਪਿਛਲਾ ਸਟਾਕ ਚੁੱਕੋ, ਅਸੀਂ ਐਗਰੀਮੈਂਟ ਕਰਨ ਨੂੰ ਤਿਆਰ ਹਾਂ। ਗੱਲ ਰਹੀ ਅਗਲੀ ਜਿਹੜੀ ਆ ਉੱਥੇ ਝੋਨੇ ਦੀ, ਜਿਹੜਾ 126 ਝੋਨੇ ਦੀ ਆਈ ਆ, ਚਲੋ ਉਹ ਉਹਨਾਂ ਦਾ ਆ ਕਿ ਜਿੰਨਾ ਚਿਰ ਉਹ ਕੇਂਦਰ ਦਾ ਸਰਕਾਰ ਦਾ ਮਸਲਾ ਵਾ, ਪੰਜਾਬ ਸਰਕਾਰ ਦਾ ਮਸਲਾ, ਜੇ ਉਹਨਾਂ ਨੇ 126 ਝੋਨਾ ਪਰਮਲ ਜਿਹੜੀ ਆ, ਜੇ ਉਹਦੀ ਯੀਲਡ ਘੱਟ ਆ ਤੇ ਉਹ ਅਗਲਾ ਮੁੱਦਾ, ਪਿਛਲਾ ਮੁੱਦਾ ਜਿਹੜਾ ਪਹਿਲਾ ਵਾ ਉਹ ਆ ਕਿ ਝੋਨਾ ਪਿਛਲੀ ਸਪੇਸ ਤੇ ਖਾਲੀ ਕਰੀਏ।
ਹਾਂਜੀ,
ਜੇ ਪਹਿਲਾਂ ਹੀ ਗੋਦਾਮ ਆਪਣਾ ਭਰਿਆ ਹੋਵੇ ਤੇ ਹੋਰ ਉਹਦੇ ਵਿੱਚ ਕਿਵੇਂ ਚੌਲ ਜਿਹੜੇ ਆ ਉਹ ਅੰਦਰ ਰੱਖੇ ਜਾ ਸਕਦੇ? ਸਪੇਸ ਹੀ ਇੱਕ ਵੱਡਾ ਇਸ਼ੂ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੀ ਜਿਹੜੀ ਲੇਬਰ ਦਾ ਜਿਹੜਾ ਉਹਦਾ ਮਸਲਾ ਜੀ,
ਹਾਂਜੀ, ਲੇਬਰ ਦੇ ਮਸਲੇ ਦੇ ਉੱਤੇ ਜਿਹੜੀ ਆਪਾਂ
ਦੇਖੋ ਲੇਬਰ ਜਿਹੜਾ ਨਾ ਪੰਜਾਬ ਦੀ ਜੇ ਗੱਲ ਕਰੀਏ ਵੀ ਇੰਡਸਟਰੀ ਰੀੜ੍ਹ ਦੀ ਹੱਡੀ ਆ, ਆੜ੍ਹਤੀ ਆ, ਕਿਸਾਨ ਜਿਹੜੇ ਆ, ਮਜ਼ਦੂਰ, ਸਾਰੇ ਹੀ ਇੱਕ ਰੀੜ੍ਹ ਦੀ ਹੱਡੀ।
ਜੀ
ਇਹਦੇ ਵਿੱਚ ਸਾਰੀ ਇੱਕ ਚੇਨ ਆ, ਮਜ਼ਦੂਰ ਆ, ਆੜ੍ਹਤੀਆ ਵਾ, ਸ਼ੈਲਰ ਆ, ਇਹ ਸਾਰੀ ਇੰਡਸਟਰੀ ਜਿਹੜੀ ਆ ਇੱਕ ਦੂਜੇ ਦੇ ਨਾਲ ਜੁੜੀ ਜੀ। ਇਸ ਚੇਨ ਦੇ ਵਿੱਚੋਂ ਜੇ ਇੱਕ ਵੀ ਮਣਕਾ ਪ੍ਰਭਾਵਿਤ ਹੁੰਦਾ ਤਾਂ ਸਾਰੀ ਚੇਨ ਪ੍ਰਭਾਵਿਤ ਹੁੰਦੀ।
ਚੈਨ ਪ੍ਰਭਾਵਿਤ ਹੁੰਦੀ ਹੈ।
ਹੁਣ ਜੇ ਵੇਖਿਆ ਜਾਵੇ ਕਿ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਇਹਨਾਂ ਨੇ ਆਪਣੇ ਉਦੋਂ ਭਗਵੰਤ ਸਿੰਘ ਮਾਨ ਹੋਣਾ ਕਿਹਾ ਸੀ ਕਿ 25% ਮਜ਼ਦੂਰੀ ਅਸੀਂ ਵਧਾਵਾਂਗੇ, ਤਾਂ ਉਹਨਾਂ ਦੀ ਮੰਗ ਆ ਵੀ ਹਰਿਆਣੇ ਦੀ ਤਰਜ਼ ਦੇ ਵੇਖੋ, ਹਰਿਆਣੇ ਦੇ ਵਿੱਚ ਮਜ਼ਦੂਰਾਂ ਨੂੰ ਜਿਹੜੇ ਆ ਉਹ 3 ਰੁਪਏ 33 ਪੈਸੇ ਮਿਲਦੇ ਪਏ ਤੇ ਪੰਜਾਬ ਦੇ ਵਿੱਚ ਇਹਨਾਂ ਨੂੰ 180 1 ਰੁਪਈਆ 80 ਪੈਸੇ ਮਿਲਦੇ ਪਏ।
ਹਾਂਜੀ,
ਇਹਨਾਂ ਧੱਕਾ ਮਜ਼ਦੂਰ ਦੇ ਨਾਲ ਜਿਹੜਾ ਉਹ ਕਿਵੇਂ ਸਹਿਣ ਕੀਤਾ ਜਾਊਗਾ ਕਿ ਅੱਧੀ ਮਜ਼ਦੂਰੀ ਸਾਡਾ ਗੁਆਂਢੀ ਸੂਬਾ ਜਿਹੜਾ ਵਾ ਉਹ ਤਕਰੀਬਨ 3.5 ਰੁਪਏ ਦੇ ਲਾਗੇ 3 ਰੁਪਏ 33 ਪੈਸੇ ਮਜ਼ਦੂਰੀ ਦੇਣ ਡਿਆ, ਤੇ ਸਾਨੂੰ ਜਿਹੜਾ ਵਾ ਜੇ ਅਗਲੇ ਪਏ ਤੋਂ ਪੰਜਾਬ ਸ਼ੁਰੂ ਹੋ ਜਾਂਦਾ ਬਾਰਡਰ ਤੋਂ ਤੇ ਉੱਥੇ 1 ਰੁਪਈਆ 80 ਪੈਸੇ ਮਜ਼ਦੂਰੀ।
ਵੱਧ ਮਿਲਦੀ ਪਈ ਉਹਨਾਂ ਨੂੰ।
ਹੁਣ ਵੀ ਨਾ ਮਾਤਰ ਜੀ ਮਜ਼ਦੂਰੀ ਪੰਜਾਬ ਸਰਕਾਰ ਨੇ ਅਜੇ ਕੋਈ ਨੋਟੀਫਿਕੇਸ਼ਨ ਤੇ ਨਹੀਂ ਜਾਰੀ ਕੀਤਾ। ਉਹਨਾਂ ਸੁਣਿਆ ਵਾ ਮੈਂ ਵੀ ਕਿ 1 ਰੁਪਈਆ ਕਹਿ ਰਿਹਾ ਕਿ ਤੁਹਾਡੀ ਮਜ਼ਦੂਰੀ ਵਧਾ ਦਿੰਦੇ, ਪਰ ਇਹ ਨਾ ਕਾਫੀ। ਉਹਨਾਂ ਦੀ ਮੰਗ ਹੈ ਰਕੇਸ਼ ਤੁਲੀ ਦੀ ਕਿ ਸਾਡੀ ਜਿਹੜੀ ਮਜ਼ਦੂਰੀ ਆ ਉਹ ਜਿਹੜਾ ਵਾ ਗੁਆਂਢੀ ਸੂਬਿਆਂ ਦੇ ਮੁਕਾਬਲੇ ਸਾਡੀ ਮਜ਼ਦੂਰੀ ਪੂਰੀ ਕੀਤੀ ਜਾਵੇ।
ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਕਿਸਾਨ ਬਾਰੇ, ਕਿਉਂਕਿ ਝੋਨਾ ਜਿਹੜਾ ਵਾ ਉਹ ਪੱਕਣ ਦੇ ਕਰੀਬ ਆ, 10-5 ਦਿਨਾਂ ਦੇ ਵਿੱਚ ਵਿੱਚ ਜਿਹੜਾ ਝੋਨਾ ਆ ਜਾਏਗਾ। ਤੁਹਾਡੇ ਵੱਲੋਂ, ਆੜ੍ਹਤੀ ਯੂਨੀਅਨ ਵੱਲੋਂ ਜਾਂ ਆੜ੍ਹਤੀ ਫੈਡਰੇਸ਼ਨ ਆਫ ਆੜ੍ਹਤੀ ਪੰਜਾਬ ਵੱਲੋਂ, ਆੜ੍ਹਤੀ ਵੀਰਾਂ ਵੱਲੋਂ ਇਹ ਕਿਸਾਨਾਂ ਨੂੰ ਕੀ ਮੈਸੇਜ ਹੈ ਕਿ ਝੋਨਾ ਜਿਹੜਾ ਵਾ ਉਹ ਸਰਕਾਰ ਬਹੁਤ ਸਖਤ ਆ ਤੇ ਇਸ ਟਾਈਮ ਤੇ ਜਿਹੜਾ ਸਰਕਾਰ ਕਹਿੰਦੀ ਵੀ 17% ਨਮੀ ਤੋਂ ਵੱਧ ਅਸੀਂ ਝੋਨਾ ਨਹੀਂ ਖਰੀਦਾਂਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜਿਸ ਦਿਨ ਤਲਵੰਡੀ ਭਾਈ ਤੋਂ ਸਾਡੀ 28 ਅਗਸਤ ਨੂੰ ਉੱਥੇ ਸਾਡੇ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਪੰਜਾਬ ਦੀਆਂ ਪ੍ਰਮੁੱਖ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਵੀ ਸ਼ਾਮਲ ਸੀ, ਜਿਹਦੇ ਵਿੱਚ ਕਾਦੀਆਂ ਗਰੁੱਪ ਦੇ ਸਰਦਾਰ ਹਰਮੀਤ ਸਿੰਘ ਜੀ ਬੈਠੇ ਸਨ, ਸੰਧੂ ਸਾਹਿਬ ਬੈਠੇ ਸਨ, ਉਸ ਤੋਂ ਬਾਅਦ ਰਾਜੇਵਾਲ ਸਾਹਿਬ ਵੀ ਉੱਥੇ ਸਟੇਜ ਤੇ ਸਾਂਝੀ ਕੀਤੀ।
ਹਾਂਜੀ ਹਾਂਜੀ
ਸਾਰਿਆਂ ਦੇ ਅਗਾੜੀ ਅਸੀਂ ਇਹ ਮੁਸ਼ਕਲਾਂ ਰੱਖੀਆਂ ਸੀ ਸਾਡੇ ਪ੍ਰਧਾਨ ਸਾਹਿਬ ਨੇ ਕਿ ਦੇਖੋ ਕਿਸਾਨ ਵੀਰੋ, ਜਦੋਂ ਮਤਲਬ ਪੰਜਾਬ ਦੇ ਕਿਸਾਨ ਨੂੰ ਮੁਸ਼ਕਲ ਆਈ, ਉਹਦੀਆਂ ਜਦੋਂ ਵਟਾਂ ਦੇ ਜਦੋਂ ਆਪਣੇ ਪ੍ਰਾਈਵੇਟ ਅਦਾਰੇ ਆ ਕੇ ਬਹਿਣ ਲੱਗੇ ਤਾਂ ਉਸ ਟਾਈਮ ਤੇ ਸਭ ਤੋਂ ਵੱਧ ਜਿਹੜੀ ਆ ਮੋਢੇ ਨਾਲ ਮੋਢਾ ਜੋੜ ਕੇ ਆੜ੍ਹਤੀ ਐਸੋਸੀਏਸ਼ਨ ਖੜੀ ਸੀ ਔਰ ਅਸੀਂ ਕਿਸਾਨਾਂ ਦਾ ਸਾਥ ਦਿੱਤਾ। ਚਾਹੇ ਅਸੀਂ ਵੀ ਕਿਸਾਨ ਆ, ਪਰ ਅਸੀਂ ਸਾਡੀ ਪੂਰੀ ਜਿਹੜੀ ਟ੍ਰੇਡ ਆ ਆੜ੍ਹਤੀ ਐਸੋਸੀਏਸ਼ਨ ਦੀ, ਇਹਨਾਂ ਨੇ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਉਦੋਂ ਖੜੇ ਸੀ।
ਹਾਂਜੀ
ਅੱਜ ਸਾਡੀ ਰੋਜੀ ਰੋਟੀ ਦਾ ਸਵਾਲ ਆ, ਅੱਜ ਸਾਡੀ ਲੇਬਰ ਦੀ ਰੋਜੀ ਰੋਟੀ ਦਾ ਸਵਾਲ ਆ। ਅਸੀਂ ਕਿਸਾਨਾਂ ਨੂੰ ਉਸ ਦਿਨ ਬੇਨਤੀ ਕੀਤੀ ਸੀ ਤੇ ਕਿਸਾਨਾਂ ਨੇ ਸਾਨੂੰ ਇਸ ਗੱਲ ਦਾ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਜਿਹੜਾ ਵਾ ਹਰ ਪੱਖੋਂ ਤੁਹਾਡਾ ਜਿਹੜਾ ਸਾਥ ਦੇਵਾਂਗੇ, ਔਰ ਉਹ ਅੱਜ ਬਿਲਕੁਲ ਉਹ ਸਾਡਾ ਸਾਥ ਦੇ ਰਹੇ। ਅੱਜ ਵੀ ਇੱਕ ਖਬਰ ਆਈ ਜਿਹਦੇ ਵਿੱਚ ਪੰਧੇਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਅਸੀਂ ਜਿਹੜਾ ਪੰਜਾਬ ਦੇ ਆੜ੍ਹਤੀਆਂ ਦੇ ਨਾਲ, ਮਜ਼ਦੂਰਾਂ ਦੇ ਨਾਲ ਤੇ ਵਪਾਰੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹ ਲੜਾਈ ਆਪਣੀ ਸਾਰਿਆਂ ਦੀ ਸਾਂਝੀ ਹੈ। ਦੇਖੋ, ਜਦੋਂ ਕਿਸਾਨ ਮੰਡੀਆਂ ਤੇ ਆਊਗਾ ਅਸੀਂ welcome ਕਰਦੇ ਹਾਂ, ਕਿਉਂਕਿ ਸਾਡੀ ਰੋਜੀ ਰੋਟੀ ਕਿਸਾਨ ਦੇ ਨਾਲ ਜੁੜੀ ਹੈ।
ਹਾਂਜੀ।
ਮਜ਼ਦੂਰ ਵੇਖੋ ਘਰੋਂ ਡੱਬਾ ਲੈ ਕੇ ਰੋਟੀ ਦਾ ਆਉਂਦੇ ਆ ਤੇ ਉਹਨਾਂ ਨੇ ਇੱਥੇ ਮਜ਼ਦੂਰੀ ਕਰਨ ਵਾਸਤੇ ਆਉਂਦੇ ਆ। ਆੜ੍ਹਤੀਆਂ ਨੇ ਜਿਹੜਾ ਵਾ ਉਹ ਜਿਹੜਾ ਵਾ ਅਸੀਂ ਤਾਂ ਉਹਨਾਂ ਦੀ welcome ਕਰਨਾ ਕਿ ਮੰਡੀਆਂ 'ਚ ਆਉਣ, ਪਰ ਜਦੋਂ ਸਰਕਾਰ ਅੱਗੋਂ ਚੁੱਕਣ ਨੂੰ ਤਿਆਰ ਨਹੀਂ ਝੋਨਾ, ਓਨਾ ਚਿਰ ਤੱਕ ਅਸੀਂ ਕਿਸਾਨਾਂ ਨੂੰ ਕਹਿੰਦੇ ਆ ਵੀ ਸਾਡਾ ਸਾਥ ਦਿਓ।
ਜੀ,
ਮੰਡੀਆਂ 'ਚ ਸੁੱਕਾ ਝੋਨਾ ਜਦੋਂ ਤੁਸੀਂ 17% ਵਾਲਾ ਲੈ ਆਓਗੇ ਅਸੀਂ ਤੋਲਾਂਗੇ ਸਰਕਾਰ ਵੀ, ਪਰ ਉਹਨੂੰ ਅਗਲੇ ਬੰਨੇ ਚੁੱਕਣ ਵਾਲੀ ਜਿਹੜੀ ਸਾਡੀ ਰਾਈਸ ਇੰਡਸਟਰੀ ਆ, ਉਹ ਅਜੇ ਤੱਕ ਸਰਕਾਰ ਦੇ ਨਾਲ ਕੋਈ ਐਗਰੀਮੈਂਟ ਚੁੱਕਣ ਨਹੀਂ ਕਰ ਰਹੀ। ਝੋਨਾ ਚੁੱਕਣ ਦਾ ਕੋਈ ਪ੍ਰਬੰਧ ਨਹੀਂ ਹੈ ਵੀ ਝੋਨਾ ਮੰਡੀਆਂ 'ਚੋਂ ਕਿਵੇਂ ਚੁੱਕਿਆ ਜਾਊਗਾ। ਉਹਦੇ ਬਾਰੇ ਜਿੰਨਾ ਚਿਰ ਸਰਕਾਰ ਸਾਡਾ ਜਿਹੜਾ ਵਾ ਪੂਰਾ ਤਰੀਕੇ ਦੇ ਨਾਲ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਸਾਡੇ ਪ੍ਰਧਾਨ ਸਾਹਿਬਾਨਾਂ ਨੂੰ, ਓਨਾ ਚਿਰ ਮੈਂ ਨਾ ਵੀ ਸਾਡੀ ਬੇਨਤੀ ਹੈ ਵੀ ਅੱਜ ਸਾਨੂੰ ਵੀ ਤੁਹਾਡੇ ਸਾਥ ਦੀ ਲੋੜ ਆ। ਜਿਵੇਂ ਅਸੀਂ ਐਜੀਟੇਸ਼ਨ ਤੁਹਾਡਾ ਸਾਥ ਦਿੱਤਾ ਸੀ, ਅੱਜ ਕਿਸਾਨ ਵੀਰ ਵੀ ਸਾਡਾ ਸਾਥ ਦੇਣ ਔਰ ਬਹੁਤਾ ਲੰਮਾ ਸਮਾਂ ਨਹੀਂ, ਇਹ ਸਾਨੂੰ ਆਸ ਹੈ ਕਿ ਬਹੁਤ ਜਲਦੀ ਹੀ ਜਿਹੜਾ ਇਹਦਾ ਹੱਲ ਨਿਕਲੂਗਾ, ਕਿਸਾਨ ਦਾ ਕੋਈ ਵੀ ਨੁਕਸਾਨ ਜਿਹੜਾ ਵਾ ਇਹਦੇ 'ਚ ਨਹੀਂ ਹੋਣ ਦਿੱਤਾ ਜਾਊਗਾ।
ਧੰਨਵਾਦ ਜੀ। ਸੋ ਆਸ ਕਰਦੇ ਹਾਂ ਕਿ ਜਾਣਕਾਰੀ ਵਧੀਆ ਲੱਗੀ ਹੋਊਗੀ। ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਰੇ ਕਿਸਾਨਾਂ ਤੱਕ ਜਿਹੜੀ ਇਹ ਜਾਣਕਾਰੀ ਪਹੁੰਚਾਈ ਜਾਵੇ।
ਇੱਕ ਬੇਨਤੀ ਕਰਨੀ ਚਾਹੁੰਦਾ ਸੀ ਕਿ ਮੰਨ ਲਓ ਇਹ ਕੇਂਦਰ ਸਰਕਾਰ ਦੀਆਂ ਮੰਗਾਂ ਨੇ, ਕੇਂਦਰ ਸਰਕਾਰ ਦੇ ਅਸੀਂ ਇਹ ਸਾਰਾ ਮੈਮੋਰੰਡਮ ਪੇਸ਼ ਕੀਤਾ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਹਾਂਜੀ।
ਪਰ ਜਿਵੇਂ ਕਿ ਮਾਰਕੀਟ ਕਮੇਟੀ ਦਾ ਜਿਹੜਾ ਲਾਅ ਵਾ, ਜਿਹਦੇ ਅੰਦਰ ਸਾਨੂੰ ਮਾਰਕੀਟ ਕਮੇਟੀ ਮੰਡੀ APMC ਜਿਹੜਾ ਐਕਟ ਆ, ਜਿਹੜਾ ਸਾਨੂੰ ਲਾਇਸੈਂਸ ਇਸ਼ੂ ਕਰਦਾ, ਜਿਹਦੇ ਵਿੱਚ ਪੈਰਾ ਨੰਬਰ 1 ਤੋਂ ਲੈ ਕੇ 4 ਤੱਕ ਜਿਹੜਾ ਵਾ ਸਾਨੂੰ ਉਹਦੇ ਵਿੱਚ ਸਾਡੀ ਬਣਦੀ ਸਾਡੀ ਜਿਹੜੀ ਆ ਜ਼ਿੰਮੇਵਾਰੀ ਸਾਨੂੰ ਆੜ੍ਹਤੀਏ ਨੂੰ ਜਿਹੜਾ ਵਾ ਦੱਸੀ ਜਾਂਦੀ ਹੈ ਕਿ ਤੁਹਾਡੀਆਂ ਆਹ ਜ਼ਿੰਮੇਵਾਰੀਆਂ ਨੇ।
ਜੀ।
ਉਹਦੇ ਵਿੱਚ ਮਾਰਕੀਟ ਕਮੇਟੀ ਰਣਜੀਤ ਜੀ ਡਿਸਾਈਡ ਕਰਦੀ ਆ ਵੀ ਜਿਹੜੀਆਂ ਇਹ ਜ਼ਿੰਮੇਵਾਰੀਆਂ ਆੜ੍ਹਤੀਏ ਨੇ ਨਿਭਾਉਣੀਆਂ ਵਾ, ਇਹਨੂੰ 2.5% ਬਣਦੀ ਕਮਿਸ਼ਨ ਵੀ ਦਿੱਤੀ ਜਾਵੇ। APMC ਜਿਹੜਾ ਐਕਟ ਕਹਿੰਦਾ ਹੈ, ਸਰਦਾਰ ਸਾਹਿਬ, APMC act ਸਾਨੂੰ ਇਹ ਵੀ ਦਿੰਦਾ ਵਾ ਕਿ ਤੁਸੀਂ 2.5% ਦਾਮੀ ਲੈਣ ਦੇ ਵੀ ਹੱਕਦਾਰ ਜੀ।
ਐਕਟ ਦੇ ਤਹਿਤ ਜਿਹੜਾ। ਜੀ।
ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਆਪਣਾ ਸਾਡੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ CM ਨੇ, ਉਹ ਵੱਡਾ ਦਿਲ ਕਰਨ ਔਰ ਆੜ੍ਹਤੀਆਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਆ, ਮੰਡੀ ਬੋਰਡ ਦੁਆਰਾ, APMC act ਦੁਆਰਾ ਉਹਨਾਂ ਦਾ ਜਿਹੜਾ ਹਾ ਦਾ ਨਾਰਾ ਸਾਡੇ ਹੱਕ ਦੇ ਵਿੱਚ ਮਾਰਨ। ਔਰ ਇੱਕ ਗੁਆਂਢੀ ਸੂਬੇ ਦੀ ਤਰਜ਼ ਤੇ ਲੇਬਰ ਦੀ ਜੇ ਗੱਲ ਕਰੀਏ, ਦੂਜੇ ਪਾਸੇ ਪਰਮਜੀਤ ਜੀ ਇਹ ਵੀ ਆ ਕਿ ਮਤਲਬ ਹਰਿਆਣਾ ਸਰਕਾਰ ਨੇ ਕੁਝ ਨਾ ਕੁਝ ਹਿੱਸਾ ਆਪਦੇ ਕੋਲੋਂ ਵੀ ਪਾਇਆ ਔਰ ਉਹਨਾਂ ਨੇ ਕੁਝ ਆੜ੍ਹਤੀਆਂ ਨੂੰ ਆਪਦੇ ਕੋਲੋਂ ਫੰਡ ਦੇ ਕੇ ਤੇ ਉਹਨਾਂ ਦਾ ਜਿਹੜਾ ਵਿੱਚ ਗੈਪ ਆ, ਕੇਂਦਰ ਸਰਕਾਰ ਤੋਂ ਤਾਂ ਅਸੀਂ ਲੈ ਲਵਾਂਗੇ, ਹਰਿਆਣਾ ਸਰਕਾਰ ਨੇ ਆੜ੍ਹਤੀਆਂ ਨੂੰ ਜਿਹੜਾ ਵਾ ਕੁਝ ਆਪਣੇ ਕੋਲੋਂ ਪੈਸੇ ਦਿੱਤੇ ਆ।
ਜੀ।
ਆਪਣੇ ਕੋਲੋਂ ਦਿੱਤੇ ਜੀ।
ਹੁਣ ਪਿੱਛੇ ਜੇ ਵੇਖਿਆ ਜਾਵੇ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਕੋਈ ਨਵੇਂ ਟੈਕਸ ਲਾਏ ਜਿਹਦੇ 'ਚ ਹਜ਼ਾਰਾਂ ਕਰੋੜ ਜਿਹੜਾ ਟੈਕਸ ਜਿਹੜਾ ਵਾ ਉਹ ਬਣਦਾ, ਤੇ ਜੇ ਉਹਦੇ ਵਿੱਚੋਂ 200 ਕਰੋੜ ਰੁਪਈਆ ਤਕਰੀਬਨ ਆੜ੍ਹਤੀਆਂ ਦਾ ਮੈਂ ਹਿਸਾਬ ਲਾਉਣਾ ਕਿ ਜਾਂ ਇੰਨਾ ਕੁ ਲਗਭਗ ਬਣਦਾ ਕਿ 200 ਕਰੋੜ ਰੁਪਈਆ ਆੜ੍ਹਤੀਏ ਤੇ ਲੇਬਰ ਦਾ ਡਿਫਰੈਂਸ ਬਣਦਾ, ਜੋ ਉਹਨਾਂ ਦੀ ਮੰਗਾਂ ਦਾ ਡਿਫਰੈਂਸ ਹੈ।
ਆੜ੍ਹਤਾਂ ਦੇ ਲੇਬਰ ਦਾ ਮਿਲਾ ਕੇ।
ਤੇ ਜੇ ਪੰਜਾਬ ਸਰਕਾਰ ਵੀ ਵੱਡਾ ਦਿਲ ਕਰਕੇ ਉਹਨੂੰ ਮੰਨ ਜਾਵੇ, 200 ਕਰੋੜ ਆੜ੍ਹਤੀਆਂ ਨੂੰ ਦੇ ਦੇ, ਤੇ ਮੈਂ ਸਮਝਦਾ ਕਿ ਇਹ ਜਲਦੀ ਇਸ ਚੀਜ਼ ਦਾ ਹੱਲ ਨਿਕਲ ਸਕਦਾ ਵਾ। ਕੋਈ ਐਡੀ ਵੱਡੀ ਗੱਲ ਨਹੀਂ ਆ। ਅਸੀਂ ਕੋਈ ਸਰਕਾਰਾਂ ਦੇ ਜਾਂ ਸਾਨੂੰ ਕਿਸੇ ਕੋਈ ਵਿਰੋਧੀ ਧਿਰ ਵੱਲੋਂ ਜਾਂ ਨਹੀਂ ਵਰਤ ਰਿਹਾ, ਅਸੀਂ ਸਰਕਾਰਾਂ ਦੇ ਕੋਈ ਵਿਰੁੱਧ ਨਹੀਂ ਆ। ਅਸੀਂ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤੇ ਆਪ ਧਰਨਿਆਂ ਤੇ ਬੈਠੇ ਆ, ਮਜ਼ਦੂਰ ਵਰਗ ਬੈਠਾ ਵਾ। ਸੋ ਸਾਡੀ ਬੇਨਤੀ ਆ ਰਣਜੀਤ ਜੀ ਸਰਕਾਰ ਤੱਕ, ਜਿਵੇਂ ਸਾਡੀਆਂ ਇਹ ਜਿਹੜੀਆਂ ਸਾਡੀਆਂ ਵੀਡੀਓ ਜੇ ਕੋਈ ਸਰਕਾਰ ਸੁਣ ਸਕੇ ਤੇ ਸਾਡਾ ਜਲਦੀ ਤੋਂ ਜਲਦੀ ਮਸਲਾ ਹੱਲ ਕਰੇ। ਇਹ ਸਾਡੇ ਵੀਰ ਜੀ ਛੋਟੇ ਨੇ, ਮੇਰੇ ਬ੍ਰਦਰ ਨੇ ਸਰਦਾਰ ਪਰਮਜੀਤ ਸਿੰਘ ਜੀ, ਔਰ ਇਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸੰਪਰਕ ਦੇ ਵਿੱਚ ਨੇ।
ਕਾਲੜਾ ਸਾਹਿਬ ਦੇ ਔਰ ਜ਼ਿਲ੍ਹਾ ਪ੍ਰਧਾਨ ਦੇ, ਹੁਣ ਇਹ ਅਗਲੇ ਇਹ ਵੀ ਦੱਸਣਗੇ ਵਿਚਾਰ।
ਰਣਜੀਤ ਜੀ, ਮੈਂ ਇੱਥੇ ਕਿਸਾਨਾਂ ਨੂੰ ਔਰ ਸਮੂਹ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਹਾਂ, ਇਹ ਸਾਡੀ ਆੜ੍ਹਤੀਆਂ ਦੀ ਮੁਸ਼ਕਲ ਨਹੀਂ ਗੀ।
ਜੀ। ਹਾਂਜੀ।
ਜੇ ਸਿੱਧਾ ਦਾ ਸਿੱਧਾ ਇਹਨੂੰ ਸਪਸ਼ਟ ਲਫ਼ਜ਼ਾਂ 'ਚ ਕਹਿ ਦਈਏ ਤੇ ਸੈਂਟਰ ਸਰਕਾਰ ਸਾਡਾ ਮੰਡੀਕਰਨ ਖਤਮ ਕਰਨ ਵਾਸਤੇ ਜਿਹੜਾ ਇਹ ਵਾਰ ਕਰ ਰਹੀ ਆ।
ਜੀ।
ਤੁਹਾਨੂੰ ਪਤਾ ਹੀ ਆ ਕਿ ਜਿਹੜਾ ਝੋਨਾ ਹੈ, ਜੇ 1-2 ਦਿਨ ਦੇ ਵਿੱਚ ਇਹਦੀ ਲਿਫਟਿੰਗ ਨਹੀਂ ਹੁੰਦੀ, ਮੰਡੀਆਂ ਦੇ ਵਿੱਚ ਇੰਨੀ ਸਪੇਸ ਨਹੀਂ ਹੈ, ਉਹਦੇ ਵਾਸਤੇ ਸਾਨੂੰ ਜਾਂ ਤਾਂ ਚੱਕਿਆਂ ਦਾ ਪ੍ਰਬੰਧ ਕਰਨਾ ਪਊ, ਚੱਕਿਆਂ ਦਾ ਪ੍ਰਬੰਧ ਕਰਨ ਵਾਸਤੇ ਸਾਨੂੰ ਲੇਬਰ ਦਾ ਫਿਰ ਆਪਦੇ ਕੋਲੋਂ ਖਰਚ ਕਰਨਾ ਪਊ।
ਹਾਂਜੀ। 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 ਹਾਂਜੀ।
ਔਰ ਜੋ ਅੱਜ ਪੈਡੀ ਅਸੀਂ ਪਰਚੇਜ ਕਰਦੇ ਹਾਂ, 2-4 ਦਿਨ ਬਾਅਦ ਉਹਦੀ ਕੁਆਲਿਟੀ 'ਚ ਵੀ ਫਰਕ ਪੈ ਸਕਦਾ ਹੈ।
ਹਾਂਜੀ। ਹਾਂਜੀ।
ਉਸ ਤੋਂ ਇਲਾਵਾ ਇਹਦੇ ਵਿੱਚ ਜਿਹੜੀ ਆ ਇਹਦਾ ਘਾਟ ਵੀ ਆਉਂਦੀ ਆ।
ਜੀ।
ਸਾਨੂੰ ਤਾਂ ਪਹਿਲਾਂ ਹੀ ਸਰਕਾਰ ਨੇ ਫਿਕਸ ਕਰ ਦਿੱਤਾ।
ਹਾਂਜੀ।
ਬਾਕੀ ਆਪਾਂ ਦੇਖੀਏ ਹਰ ਸਾਲ ਕੋਈ ਮੁਲਾਜ਼ਮ ਹੈ ਜਾਂ ਕੋਈ ਮੰਤਰੀ ਆ, ਉਹਨਾਂ ਦੀਆਂ ਤਨਖਾਹਾਂ ਦਾ ਇਨਕਰੀਮੈਂਟ ਲੱਗਦਾ ਹੈ, ਉਹਨਾਂ ਨੂੰ ਹੋਰ ਵੀ ਜਿਹੜੇ ਭੱਤੇ ਮਿਲਦੇ ਆ, ਔਰ ਸਾਡਾ ਹਰ ਸਾਲ ਜਿਹੜਾ ਉਹ ਪਰਸੈਂਟੇਜ ਘਟਦੀ ਜਾਂਦੀ ਆ।
ਜੀ। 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 ਜੀ।
ਇਹ ਕਰਕੇ ਕੋਈ ਸਾਡੀ ਨਜਾਇਜ਼ ਮੰਗ ਨਹੀਂ ਗੀ, ਜੋ ਜਾਇਜ਼ ਵਾ।
ਇਹ ਸੇਮ ਤੁਹਾਡੀ ਗੱਲ ਰੁਕਦੀ ਹੈ ਜੀ, ਸੇਮ ਪ੍ਰੋਸੈਸ ਇਹੀ ਸ਼ੈਲਰਾਂ ਵਾਲਿਆਂ ਨਾਲ ਹੋਇਆ, ਕਿਉਂਕਿ ਚੌਲ ਜ਼ਿਆਦਾ ਟਾਈਮ ਉਹਨਾਂ ਦੇ ਸ਼ੈਲਰਾਂ ਦੇ ਵਿੱਚ ਪਏ ਰਹੇ ਤੇ ਉਹਦਾ ਕਰਕੇ ਉਹਨਾਂ ਨੂੰ ਵੀ ਜਿਹੜੀ ਆ ਉਹ ਚੌਲ ਦੀ ਨਮੀ ਜਿਹੜੀ ਬਹੁਤ ਘੱਟ ਗਈ ਤੇ ਬਹੁਤ ਵੱਡਾ ਲਾਸ ਹੋਇਆ।
ਬਿਲਕੁਲ ਜੀ, ਘੱਟ ਗਈ ਜੀ, ਬਹੁਤ ਵੱਡਾ ਲਾਸ ਹੋਇਆ।
ਨਹੀਂ, ਇਹਦੇ ਵਿੱਚ ਤਾਂ ਵੇਖੋ ਨਾ ਜੀ,
ਜੀ।
ਇਹ ਕਰਕੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹ ਕੋਈ ਐਡੀ ਵੱਡੀ ਗੱਲ ਨਹੀਂ ਗੀ, ਪ੍ਰਬੰਧ ਕਰਨੇ ਚਾਹੀਦੇ ਆ।
ਜੀ। ਹਾਂਜੀ।
ਪ੍ਰਬੰਧਾਂ ਦੇ ਨਾਲ ਹੀ ਜਿੱਦਾਂ ਹੁਣ ਆਹ ਤੁਹਾਨੂੰ ਮੈਂ ਦਿਖਾਉਣਾ ਜੀ, ਇੱਕ ਇੰਸਪੈਕਟਰ ਨੇ ਸਮਾਣਾ ਦੇ, ਉਹਨਾਂ ਨੇ ਕਿਹਾ ਹੈ, ਆਹ ਦੇਖੋ ਮੈਂ ਕੈਮਰੇ ਦੇ ਸਾਹਮਣੇ ਇੱਕ ਜਿਹੜੀ ਆ ਉਹ ਜੋ ਉਹਨਾਂ ਦੀ ਚਿੱਠੀ ਆ ਉਹ ਦਿਖਾਉਣਾ ਚਾਹੁੰਦਾ ਹੈ।
ਜੀ। ਹਾਂਜੀ।
ਉਹਦੇ ਵਿੱਚ ਉਹਨਾਂ ਕਿਹਾ ਕਿ ਜੇ ਪਰਚੇਜ ਪਾਉਣੀ ਚਾਹੁੰਦੇ ਆ, ਅਸੀਂ ਪਰਚੇਜ ਪਾ ਦਿੰਦੇ ਹਾਂ, ਪਰ ਜਿੰਨਾ ਚਿਰ ਤੱਕ ਸ਼ੈਲਰ ਮਾਲਕ ਹੜਤਾਲ 'ਤੇ ਆ, ਜਿੰਨਾ ਚਿਰ ਤੱਕ ਸ਼ੈਲਰ ਦੀ ਲਿਫਟਿੰਗ ਨਹੀਂ ਹੁੰਦੀ, ਉਹਨਾਂ ਚਿਰ ਤੱਕ ਪੂਰੇ ਦਾ ਪੂਰਾ ਆੜ੍ਹਤੀ ਜ਼ਿੰਮੇਵਾਰ ਹੈ
ਜੀ। ਹਾਂਜੀ। ਜੀ। ਵੇਖੋ ਜੀ, ਜੇ ਸਰਕਾਰ ਪਰਚੇਜ ਪਾ ਦਿੰਦੀ ਆ ਤੇ ਫਾਹ ਆੜ੍ਹਤੀ ਦੀ ਗੱਲ ਪੈ ਗਿਆ।
ਜੀ। ਆੜ੍ਹਤੀ ਦੀ ਗੱਲ ਤੁਹਾਨੂੰ ਇੱਥੇ ਹੋਰ ਨਿਸ਼ਾਨ ਜੀ, ਇੱਕ ਹੋਰ ਗੱਲ ਦੱਸਦੇ ਹਾਂ ਨਰਿੰਦਰ
ਇਹ ਸਾਰੇ ਹੀ।
ਹਾਂਜੀ।
ਭਾਜੀ, 2320 ਰੁਪਏ ਜਿਹੜਾ ਉਹ ਰੇਟ ਹੈ ਸਾਡਾ ਪੈਡੀ ਦਾ।
ਹਾਂਜੀ।
4 ਤੋਂ 5 ਦਿਨ ਜੇ ਪੈਡੀ ਨਹੀਂ ਚੱਕੀ ਜਾਂਦੀ ਔਰ 2 ਤੋਂ 3 ਕਿਲੋ ਜਿਹੜਾ ਉਹ ਸ਼ਾਰਟੇਜ ਆਏਗੀ ਕੁਆਂਟਲ ਦੀ ਨੈਚੁਰਲ, ਜਿਹੜੀ ਉਹ ਸ਼ਾਰਟੇਜ ਆਉਣੀ ਆ ਉਹਦਾ 70 ਰੁਪਏ ਜਿਹੜਾ ਉਹ ਬਣਦਾ ਹੈ।
ਜੀ। ਹਾਂਜੀ। ਨੈਚੁਰਲ। ਜੀ।
ਆੜ੍ਹਤੀ ਨੂੰ ਮਿਲਣੇ 45 ਰੁਪਏ 88 ਪੈਸੇ।
ਹਾਂਜੀ।
ਤੁਸੀਂ ਇਹ ਦੱਸੋ ਵੀ ਜਿਹੜੇ ਉਤਲੇ ਪੈਸੇ ਆ ਉਹ ਕੌਣ ਭਰੂਗਾ?
ਉਹ ਆੜ੍ਹਤੀਏ ਜੇਬ 'ਚ ਭਰੂਗਾ, ਸਿੱਧੀ ਸਿੱਧੀ ਗੱਲ।
ਆੜ੍ਹਤੀਆ ਜੇਬ 'ਚ ਭਰੂਗਾ, ਫਿਰ ਆੜ੍ਹਤੀਆ ਜਿਹੜਾ ਉਹ ਸੁਸਾਈਡ ਕਰੂਗਾ ਜਾਂ ਆਪਦੇ ਕਿਸਾਨਾਂ ਦੀ ਪੇਮੈਂਟ ਰੋਕੂਗਾ, ਕੁਛ ਨਾ ਕੁਛ ਤਾਂ ਹੋਏਗਾ ਨਾ।
ਹਾਂਜੀ। ਹਾਂਜੀ। ਹੋਏਗਾ।
ਇਹ ਟੋਟਲ ਹੀ ਸਾਡਾ ਮੰਡੀਕਰਨ 'ਤੇ ਹਮਲਾ ਹੈ।
ਜੀ।
ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ, ਨਾ ਇਹ ਆੜ੍ਹਤੀ ਦੀ ਕੋਈ ਲੜਾਈ ਆ, ਨਾ ਆੜ੍ਹਤੀ ਕੋਈ ਵਿਘਨ ਪਾ ਰਿਹਾ ਹੈ, ਨਾ ਕੋਈ ਮਜ਼ਦੂਰ ਵਿਘਨ ਪਾ ਰਿਹਾ ਹੈ।
ਜੀ। ਜੀ।
ਇਹ ਤੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਸਮਝਣਾ ਪਊਗਾ, ਸਰਕਾਰ ਨੂੰ ਵੀ ਸਮਝਣਾ ਪਊਗਾ। ਇੱਕ ਮੰਡੀਕਰਨ ਕਰਕੇ ਜਿਹੜਾ ਸਾਡਾ ਸੂਬਾ ਹੈ ਉਹ ਖੁਸ਼ਹਾਲ ਹੈ ਔਰ ਮੰਡੀਕਰਨ ਸਾਨੂੰ ਬਚਾਉਣਾ ਚਾਹੀਦਾ ਹੈ।
ਹਾਂਜੀ। ਠੀਕ ਹੈ।
ਸਾਡੀ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਵਾ, ਇਸ ਪਲੇਟਫਾਰਮ 'ਤੇ ਆਓ, ਸਾਥ ਦਿਓ, ਆਪਾਂ ਆਪਣਾ ਮੰਡੀਕਰਨ ਬਚਾਈਏ।
ਹਾਂਜੀ। ਠੀਕ ਹੈ ਜੀ।
ਆਦਿ ਇਹ ਸਾਡੀ ਫਸਲਾਂ ਔਰ ਨਸਲਾਂ ਦੀ ਜੰਗ ਹੈ। ਕੋਈ ਇਹ ਸਾਡਾ ਕੋਈ ਸਰਕਾਰ ਵਿਰੋਧੀ ਨਹੀਂ ਗਿਆ, ਅਸੀਂ ਨਾ ਹੀ ਕਿਸਾਨ ਵਿਰੋਧੀ ਹਾਂ, ਨਾ ਅਸੀਂ ਸ਼ੈਲਰ ਵਿਰੋਧੀ ਹਾਂ।
ਜੀ। ਜੀ।
ਤੇ ਇਹਨਾਂ ਗੱਲਾਂ ਦੇ ਨਾਲ ਹੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜੀ ਸਾਡੇ ਅੱਜ ਇੰਟਰਵਿਊ ਲੈਣ ਆਏ ਔਰ ਜੋ ਸੱਚ ਆ ਇਸ ਚੀਜ਼ ਦਾ ਹੜਤਾਲ ਦਾ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਜੀ।
ਠੀਕ ਹੈ ਜੀ, ਧੰਨਵਾਦ ਜੀ। ਕਰ ਦਿਓ ਜੀ।